ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਉਣ ਲੱਗੇ ਹਾਂ ਵੇਸਣ ਦੀਆਂ ਪਿੰਨੀਆਂ। 37 ਕਿਲੋ ਪਿੰਨੀਆਂ ਬਣਾਉਣੀਆਂ ਆਪਾਂ। 37 ਕਿਲੋ ਪਿੰਨੀਆਂ ਵਾਸਤੇ ਆਪਾਂ 8 ਕਿਲੋ ਘਿਓ ਲਿਆ। ਘਿਓ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲੈਣਾ। ਉਹਦੇ 'ਚ ਆਪਾਂ 6 ਕਿਲੋ ਵੇਸਣ ਪਾਉਣਾ। ਜਿਹੜਾ ਆਪਾਂ 6 ਕਿਲੋ ਵੇਸਣ ਪਾਉਣਾ, ਇਹ ਆਪਾਂ ਬਰੀਕ ਵੇਸਣ ਪਾਉਣਾ। ਬਰੀਕ ਵੇਸਣ ਨੂੰ ਪਹਿਲਾਂ ਆਪਾਂ ਪਾ ਕੇ ਚੰਗੀ ਤਰ੍ਹਾਂ ਘਿਓ ਦੇ ਵਿੱਚ ਮਿਕਸ ਕਰ ਲੈਣਾ। ਜਦੋਂ ਇਹ ਮਿਕਸ ਹੋ ਗਿਆ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ 3 ਕਿਲੋ ਮੋਟਾ ਵੇਸਣ। ਜਿਵੇਂ ਤੁਸੀਂ ਦੇਖ ਹੀ ਸਕਦੇ ਹੋ, ਇਹ ਆਪਣਾ ਹੁਣ ਬਰੀਕ ਵੇਸਣ ਮਿਕਸ ਹੋ ਗਿਆ ਤੇ ਆਪਾਂ ਇਹਦੇ ਵਿੱਚ ਹੁਣ 3 ਕਿਲੋ ਆ ਜਿਹੜਾ ਉਹ ਮੋਟਾ ਵੇਸਣ ਪਾਤਾ। ਮੋਟਾ ਵੇਸਣ ਪਾਉਣ ਤੋਂ ਬਾਅਦ ਆਪਾਂ ਜਿਹੜਾ ਆਪਣਾ ਟੋਟਲ ਵੇਸਣ ਹੋ ਗਿਆ 9 ਕਿਲੋ। ਇਹਨੂੰ ਆਪਾਂ ਭੁੰਨ ਲੈਣਾ ਚੰਗੀ ਤਰ੍ਹਾਂ। ਘੱਟੋ ਘੱਟ ਇਹ ਭੁੰਨਣ ਦੇ ਲਈ ਆਪਾਂ ਨੂੰ ਅੱਧਾ ਘੰਟਾ ਲੱਗੂਗਾ। ਜਿਹੜਾ ਵੇਸਣ ਆ ਉਹ ਚੰਗੀ ਤਰ੍ਹਾਂ ਭੁੰਨਿਆ ਜਾਊਗਾ ਜਦੋਂ, ਉਦੋਂ ਉਹਦਾ ਰੰਗ ਆ ਜਿਹੜਾ ਚੇਂਜ ਹੋ ਜਾਊਗਾ। ਆ ਸਾਡਾ ਹਲਵਾਈ ਆ ਗਿਆ ਜੀ, ਮੁਕਤਸਰ ਦਾ ਮਸ਼ਹੂਰ ਹਲਵਾਈ ਸੰਦੀਪ, ਤੁਸੀਂ ਇਹਦੇ ਦਰਸ਼ਨ ਕਰੋ। ਜਦੋਂ ਇਹ ਆਪਣਾ ਵੇਸਣ ਅੱਧ ਭੁੰਨਿਆ ਹੋ ਗਿਆ ਤਾਂ ਜਿਹੜਾ ਵੇਸਣ ਆਪਣਾ ਪਾਟਣਾ ਸ਼ੁਰੂ ਹੋ ਜਾਊਗਾ। ਤੁਸੀਂ ਦੇਖ ਸਕਦੇ ਹੋ ਕਿ ਸਾਡਾ ਵੇਸਣ ਆ ਜਿਹੜਾ ਉਹ ਪਾਟਣਾ ਸ਼ੁਰੂ ਹੋ ਗਿਆ। It means ਇਹ ਅੱਧ ਭੁੰਨਿਆ ਹੋ ਗਿਆ। ਹੁਣ ਇਹਨੂੰ 15 ਤੋਂ 20 ਮਿੰਟ ਚਾਹੀਦੇ ਆ ਭੁੰਨਣ ਦੇ ਲਈ। ਜਦੋਂ ਇਹ ਭੁੰਨਿਆ ਗਿਆ, ਇਹ ਬਿਲਕੁਲ ਲਾਲ ਹੋ ਜਾਊਗਾ। ਜਿਵੇਂ ਕਿ ਤੁਸੀਂ ਵੀਡੀਓ 'ਚ ਵੇਖ ਹੀ ਲਿਆ, ਜਿਹੜਾ ਆਪਣਾ ਵੇਸਣ ਦਾ ਰੰਗ ਆ ਉਹ ਬਿਲਕੁਲ ਲਾਲ ਹੋ ਜਾਊਗਾ। It means ਆਪਣਾ ਵੇਸਣ ਆ ਜਿਹੜਾ ਉਹ ਭੁੰਨਿਆ ਗਿਆ। ਇਹ ਵੇਸਣ ਨੂੰ ਆਪਾਂ ਕੀ ਕਰਨਾ, ਹੁਣ ਸਾਈਡ ਤੇ ਰੱਖ ਦਾਂਗੇ ਠੰਡਾ ਕਰਨ ਦੇ ਲਈ ਤੇ ਆਪਾਂ ਤਿਆਰ ਕਰਾਂਗੇ ਖੰਡ ਦੀ ਚਾਸ਼ਨੀ। ਆ ਲਾਲ ਵੇਸਣ ਆਪਣਾ ਬਿਲਕੁਲ ਬਣ ਚੁੱਕਿਆ, it means ਆਪਣਾ ਵੇਸਣ ਪੂਰਾ ਚੰਗੀ ਤਰ੍ਹਾਂ ਭੁੰਨਿਆ ਗਿਆ। ਹੁਣ ਆਪਾਂ ਖੰਡ ਦੀ ਚਾਸ਼ਨੀ ਬਣਾਉਣ ਦੇ ਲਈ 7 ਕਿਲੋ ਪਾਣੀ ਲਿਆ ਤੇ ਉਹਦੇ ਵਿੱਚ ਆਪਾਂ 14 ਕਿਲੋ ਖੰਡ ਪਾਈ ਆ। ਖੰਡ ਦੀ ਮੈਲ ਨੂੰ ਸਾਫ਼ ਕਰਨ ਦੇ ਲਈ ਉਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਰੰਗ ਕਾਟ ਪਾਵਾਂਗੇ ਤਾਂ ਕਿ ਜਿਹੜੀ ਖੰਡ ਆ ਉਹ ਚੰਗੀ ਤਰ੍ਹਾਂ ਸਾਫ਼ ਹੋ ਜੇ ਤੇ ਜਿਹੜੀ ਖੰਡ ਦੀ ਮੈਲ ਆ ਉਹ ਆਪਾਂ ਉਤਾਰ ਕੇ ਸਾਈਡ ਤੇ ਕੱਢ ਦੇਣੀ ਆ ਤਾਂ ਕਿ ਜਿਹੜੀ ਆਪਣੀ ਮਠਿਆਈ ਆ ਉਹ ਸਾਫ਼ ਸੁਥਰੀ ਬਣੇ ਤੇ ਆਪਣੀ ਚਾਸ਼ਨੀ ਆ ਜਿਹੜੀ ਸਾਫ਼ ਹੋਵੇ। ਇਸ ਤੋਂ ਬਾਅਦ ਜਿਹੜੀ ਆਪਣੀ ਚਾਸ਼ਨੀ ਆ ਉਹ ਬਿਲਕੁਲ ਸਿੰਗਲ ਤਾਰ ਵਾਲੀ ਚਾਸ਼ਨੀ ਬਣਾਉਣੀ ਆ ਆਪਾਂ ਪਿੰਨੀਆਂ ਦੇ ਲਈ। ਸਿੰਗਲ ਤਾਰ ਵਾਲੀ ਚਾਸ਼ਨੀ ਜਿਹੜੀ ਬਣਾ ਕੇ ਇਹ ਆਪਾਂ ਜਿਹੜਾ ਆਪਣਾ ਵੇਸਣ ਭੁੰਨਿਆ ਸੀ ਉਹਦੇ ਵਿੱਚ ਆਪਾਂ ਮਿਕਸ ਕਰ ਦੇਣੀ ਆ। ਉਸ ਤੋਂ ਬਾਅਦ ਆ ਤੁਸੀਂ ਦੇਖ ਸਕਦੇ ਹੋ ਜੀ, ਸਾਡੀ ਜਿਹੜੀ ਚਾਸ਼ਨੀ ਆ ਉਹ ਬਿਲਕੁਲ ਸਿੰਗਲ ਤਾਰ ਵਾਲੀ ਬਣੀ ਆ, ਇੱਕ ਤਾਰ ਵਾਲੀ ਚਾਸ਼ਨੀ ਆ। ਇਹ ਹੁਣ ਆਪਾਂ ਕਰਾਂਗੇ ਮਿਕਸ ਵੇਸਣ ਦੇ ਵਿੱਚ। ਉਹਦੇ ਵਿੱਚ ਆਪਾਂ ਪਹਿਲਾਂ ਕੀ ਆ, ਦੋ ਕਲਰ ਪਾਏ ਆ, ਇੱਕ ਫੂਡ ਕਲਰ ਪਾਇਆ ਤੇ ਇੱਕ ਆਪਾਂ ਲੈਮਨ ਕਲਰ ਪਾਇਆ ਆਪਣੀਆਂ ਪਿੰਨੀਆਂ ਨੂੰ ਰੰਗ ਦੇਣ ਦੇ ਲਈ। ਤੇ ਆਪਾਂ ਜਿਹੜੀ ਚਾਸ਼ਨੀ ਆ ਉਹ ਚੰਗੀ ਤਰ੍ਹਾਂ ਵਿੱਚ ਉਹਦੇ ਸਾਰੀ ਪਾ ਦਾਂਗੇ ਤੇ ਉਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਮਿਕਸ ਕਰਕੇ ਜਿਹੜੀ ਆਪਣੀ ਵੇਸਣ ਆਪਣਾ ਪਿੰਨੀ ਬਣਾਉਣ ਦੇ ਲਈ ਰੈਡੀ ਹੋ ਚੁੱਕਿਆ ਤੇ ਉਹਨੂੰ ਆਪਾਂ
ਦੇਸੀ ਘਿਓ ਦੀਆਂ ਪਿੰਨੀਆਂ ਬਣ ਕੇ ਤਿਆਰ ਹੋ ਗਈਆਂ।
ਦੇਸੀ ਘਿਓ ਦੀਆਂ ਵੇਸਣ ਵਾਲੀਆਂ ਪਿੰਨੀਆਂ ਬਣ ਕੇ ਤਿਆਰ ਹੈ।
ਦੇਸੀ ਘਿਓ ਦੀਆਂ ਪਿੰਨੀਆਂ ਬਣ ਕੇ ਤਿਆਰ ਹੋ ਗਈਆਂ, ਵੱਟੀ ਜਾ ਰਹੀਆਂ।
ਤੇ ਤੁਸੀਂ ਲੁੱਕ ਚੈੱਕ ਕਰ ਸਕਦੇ ਹੋ।